ਚਲੋ ਚਲੋ ਆਂਟੀ। ਹਾਂਜੀ,
ਚੱਲ ਫਿਰ ਇੱਥੇ ਕੋਈ ਨਹੀਂ ਖੜਨ ਦੇ ਰਸਤੇ।
ਤੁਸੀਂ ਰੱਖ ਲਓ। ਤੁਸੀਂ ਫੜ ਲਓ, ਉੱਚਾ ਕਰਕੇ ਫੜ ਕੇ ਖੜੋ ਨਾ, ਦੂਰ ਕਿਉਂ ਖੜੇ ਹੋ?
ਤੇ ਉਹਨਾਂ ਦੇ ਸਦਕਾ ਹੀ ਆਪਾਂ ਇਸ ਸਮਾਜ ਵਿੱਚ ਬੜੀ ਆਜ਼ਾਦੀ ਦੇ ਨਾਲ ਵਿਚਰ ਰਹੇ ਹਾਂ। ਤੇ ਕੋਈ ਵੀ ਇਸ ਤਰ੍ਹਾਂ ਦਾ ਪ੍ਰੋਗਰਾਮ ਹੋਵੇ ਤੇ ਮੈਂ ਤਾਂ ਸਾਰਿਆਂ ਨੂੰ ਕਹਿੰਦੀ ਹਾਂ ਕਿ
ਉੱਪਰ, ਉੱਪਰ, ਉੱਪਰ ਕਰੋ।
ਗੈਦਰਿੰਗ ਹੋਈ ਹੈ, ਇਸ ਨਾਲੋਂ ਟ੍ਰਿਪਲ ਹੋਇਆ ਕਰੇ ਤਾਂ ਕਿ ਉਹਨਾਂ ਜਵਾਨਾਂ ਨੂੰ
ਚੱਕੋ, ਚੱਕੋ ਆਂਟੀ, ਉੱਪਰ ਚੱਕ ਲਓ, ਤੁਹਾਡੇ ਫੇਸ ਅੱਗੇ ਆ ਜਾਂਦਾ।
ਦੁਆ ਕਰਨ ਵਾਲੇ ਹੈ। ਮੈਂ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਨਿਰਦੋਸ਼ਾਂ ਦਾ ਕਤਲ ਕੀਤਾ ਗਿਆ, ਉਹਨਾਂ ਦੀਆਂ ਆਤਮਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ। ਉਸ ਤੋਂ ਇਲਾਵਾ ਖੇੜਾ ਜੀ, ਅੱਗੇ ਆ ਜਾਓ ਪਲੀਜ਼, ਜ਼ਰੂਰੀ ਹੈ ਮੈਨੂੰ ਇਹ। ਉਹਨਾਂ ਆਤਮਾਵਾਂ ਨੂੰ ਫੁੱਲ ਭੇਟ, ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਔਰ ਦੇਸ਼ ਦੀ ਆਰਮੀ ਦਾ ਹੌਸਲਾ ਵਧਾਉਣ ਵਾਸਤੇ, ਕਿਉਂਕਿ ਇੱਕ ਇੱਕ ਹਿੰਦੁਸਤਾਨੀ ਦੇਸ਼ ਦੀ ਆਰਮੀ ਨੂੰ ਪਤਾ ਲੱਗੇ ਕਿ ਬੱਚਾ ਬੱਚਾ ਉਹਨਾਂ ਦੇ ਨਾਲ ਖੜਾ ਹੈ ਔਰ ਕੱਲ੍ਹ ਨੂੰ ਕੋਈ ਹੋਰ ਦੁਸ਼ਮਣ ਦੇਸ਼ ਸਾਡੇ ਦੇਸ਼ ਦੇ ਖਿਲਾਫ ਕੋਈ ਇਹੋ ਜਿਹਾ ਕਦਮ ਨਾ ਚੁੱਕ ਸਕੇ। ਇਸ ਲਈ ਇੱਕ ਤਿਰੰਗਾ ਯਾਤਰਾ ਦੇ ਰੂਪ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ ਔਰ ਜੋ ਮਿਸ਼ਨ ਸਿੰਦੂਰ ਹੈ, ਸਾਡੇ ਮਾਨਨੀय ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਭਾਰਤ ਦੀ ਸੈਨਾ ਨੇ ਰਲ ਮਿਲ ਕੇ ਜੋ ਚਲਾਇਆ, ਉਸ ਦੀ ਕਾਮਯਾਬੀ ਲਈ।
ਇੱਕ ਮਿੰਟ ਨਾ, ਆ ਜਾਣ ਦਿਓ ਮੈਨੂੰ ਲੱਗਦਾ।
ਇੱਥੋਂ ਨਿਕਲਣਾ ਥੋੜਾ ਥੋੜਾ, ਇੱਕ ਇੱਕ ਕਰਕੇ ਨਿਕਲਾਂਗੇ। ਇਸੇ ਕਰਕੇ।
ਹਾਂਜੀ, ਜਿਹੜੇ ਇਹ ਸਿੰਦੂਰ ਆਪਰੇਸ਼ਨ ਕੀਤਾ ਗਿਆ ਅੱਤਵਾਦ ਦੇ ਵਿਰੁੱਧ, ਉਹਦੇ ਵਿੱਚ ਦੇਖੋ ਜੀ ਬੜਾ ਧਿਆਨ ਰੱਖਿਆ ਗਿਆ ਕਿ ਉੱਥੋਂ ਦੀ ਕਿਸੇ ਜਨਤਾ ਨੂੰ ਕੋਈ ਠੇਸ ਨਾ ਪਹੁੰਚੇ ਤੇ ਇਕੱਲਾ ਆਤੰਕਵਾਦ ਨੂੰ ਖਤਮ ਕਰਕੇ ਭਾਰਤ ਦੀਆਂ ਦੋ ਨਾਰੀਆਂ ਜਿਨ੍ਹਾਂ ਨੇ ਬਹੁਤ ਹੀ ਵਧੀਆ ਅਹਿਮ ਭੂਮਿਕਾ ਨਿਭਾਈ ਹੈ ਇਸ ਸਿੰਦੂਰ ਯਾਤਰਾ ਵਿੱਚ, ਇਸ ਸਿੰਦੂਰ ਆਪਰੇਸ਼ਨ ਵਿੱਚ, ਉਹਨਾਂ ਦਾ ਧੰਨਵਾਦ ਕਰਨ ਲਈ ਤੇ ਉਹਨਾਂ ਦਾ ਮਾਨ ਸਨਮਾਨ ਵਧਾਉਣ ਲਈ ਅੱਜ ਇਹ ਤਿਰੰਗਾ ਯਾਤਰਾ ਕੱਢੀ ਗਈ, ਜਿਹਦੇ ਵਿੱਚ ਦੇਖੋ ਮੇਰੇ ਇੱਕ ਵਾਰੀ ਕਹਿਣ ਤੇ ਸਾਰੀ ਨਾਰੀ ਸ਼ਕਤੀ ਪਹੁੰਚ ਗਈ।
ਅੱਜ ਜੋ ਪਹਿਲਗਾਮ ਵਿੱਚ ਇੱਕ ਦਰਦਨਾਕ ਹਮਲਾ ਕੀਤਾ ਗਿਆ ਸਾਡੇ ਪੜੋਸੀ ਮੁਲਕ ਵੱਲੋਂ, ਉਹਦੇ ਲਈ ਜੋ ਉਸ ਤੋਂ ਬਾਅਦ ਸਾਡੇ ਮਾਨਯੋਗ ਯਸ਼ਸਵੀ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਔਰ ਦੇਸ਼ ਦੀਆਂ ਜੁਝਾਰੂ ਸੈਨਾਵਾਂ ਨੇ ਰਲ ਕੇ ਜੋ ਸਾਡੇ ਗੁਆਂਢੀ ਮੁਲਕ ਦੇ ਉਹਨਾਂ ਦਾ ਐਕਸ਼ਨ ਲਿਆ ਗਿਆ। ਔਰ ਮੈਂ ਇਸ ਗੱਲ ਤੇ ਇਹ ਗੱਲ ਕਹਿਣੀ ਚਾਹਣਾ ਵੀ ਸਾਡੇ ਦੇਸ਼ ਦੀ ਕੋਈ ਮਨਸਾ ਨਹੀਂ ਸੀ ਕਿਸੇ ਸਿਵਲੀਅਨ ਨੂੰ ਉਹਨਾਂ ਦਾ ਨੁਕਸਾਨ ਕਰਨ ਦੀ। ਤਾਂ ਔਰ ਸਾਡੀ ਸੈਨਾ ਨੇ ਜੋ ਪਾਕਿਸਤਾਨ ਦੇ ਵਿੱਚ ਅੱਤਵਾਦੀ ਟਿਕਾਣੇ ਸੀ, ਉਹ ਨੌ ਠਿਕਾਣੇ ਧਵਸਤ ਕੀਤੇ ਆ ਔਰ 100 ਦੇ ਕਰੀਬ ਅੱਤਵਾਦ ਜੋ ਸਾਰੀ ਦੁਨੀਆ ਦੇ ਵਿੱਚ ਅੱਤਵਾਦ ਫੈਲਾ ਰਹੇ ਸੀ, ਉਹਨਾਂ ਨੂੰ ਮਾਰਿਆ। ਇਸ ਕਰਕੇ ਉਸ ਤੋਂ ਬਾਅਦ ਇਸ ਜੋ ਮਿਸ਼ਨ ਸੀ, ਜੋ ਉਹਦਾ ਨਾਂ ਮਿਸ਼ਨ ਸੰਦੂਰ ਰੱਖਿਆ ਗਿਆ ਔਰ ਮੈਂ ਮਿਸ਼ਨ ਸੰਦੂਰ ਤੇ ਉਹਨਾਂ ਦੇ ਸਾਡੀਆਂ ਭਾਰਤੀ ਸੈਨਾਵਾਂ, ਜਿਨ੍ਹਾਂ ਨੇ ਸਾਡੀ ਸੁਰੱਖਿਆ ਲਈ ਬਾਰਡਰਾਂ ਤੇ ਖੜ੍ਹ ਕੇ ਵਿਰੋਧੀ ਦਾ ਜੋ ਜਵਾਬ ਦਿੱਤਾ ਹੈ, ਉਹਨਾਂ ਦਾ ਹੌਸਲਾ ਵਧਾਉਣ ਲਈ ਅਸੀਂ ਅੱਜ ਇਕੱਠੇ ਹੋਏ ਹਾਂ ਔਰ ਦੇਸ਼ ਦੇ ਪ੍ਰਧਾਨ ਮੰਤਰੀ ਦਾ ਧੰਨਵਾਦ ਕਰਦੇ ਹਾਂ ਔਰ ਸੈਨਾਵਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਇਸ ਮੂੰਹ ਤੋੜਵਾਂ ਜਵਾਬ ਦਿੱਤਾ ਪਾਕਿਸਤਾਨ ਦੀਆਂ ਸੈਨਾਵਾਂ ਨੂੰ।